ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ।
Deep Sardarni social media ਤੇ ਕਾਫੀ ਸੁਰਖੀਆਂ ਦੇ ਵਿੱਚ ਹੈ। ਜੀ ਹਾਂ, ਮਸ਼ਹੂਰ ਇੰਸਟਾਗ੍ਰਾਮ ਸਟਾਰ deep sardarni ਤਾਂ ਸਾਰੇ ਜਾਣਦੇ ਹੀ ਹੋਵੋਗੇ, ਜਿਨ੍ਹਾਂ ਦੀ ਕਿ ਫੈਨ ਫੋਲੋਇੰਗ ਕਾਫੀ ਵੱਡੀ ਗਿਣਤੀ ਦੇ ਵਿੱਚ ਹੈ। ਹਾਲ ਹੀ ਵਿੱਚ ਦੋਸਤੋ, ਤੁਹਾਨੂੰ ਦੱਸ ਦਈਏ ਕਿ deep sardarni ਜੀ ਨੇ ਆਪਣੇ brother ਦਾ ਟੈਟੂ ਆਪਣੀ ਬਾਂਹ ਦੇ ਉੱਪਰ ਬਣਵਾਇਆ ਹੈ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ deep sardarni ਦੇ brother ਦੀ ਡੈਥ ਹੋ ਗਈ ਸੀ ਬੀਤੇ ਹੀ ਕੁਝ ਮਹੀਨੇ ਪਹਿਲਾਂ। deep sardarni ਆਪਣੇ ਭਰਾ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ, ਉਹ ਕਦੇ ਵੀ ਆਪਣੇ ਦਿਲ ਚੋਂ ਨਹੀਂ ਕੱਢੇਗੀ ਆਪਣੇ ਵੀਰ ਨੂੰ। ਇਸ ਲਈ ਉਸ ਨੇ ਇਸ ਯਾਦਗਿਰੀ ਦੇ ਵਿੱਚ ਆਪਣੇ ਭੈਣ ਭਰਾ ਦਾ ਟੈਟੂ ਉਸਨੇ ਆਪਣੀ ਬਾਂਹ ਦੇ ਉੱਪਰ ਛਪਾਇਆ ਹੋਇਆ ਹੈ। ਜਿੱਥੋਂ deep sardarni ਜੀ ਨੇ ਆਪਣੀ ਬਾਂਹ ਦੇ ਉੱਪਰ ਟੈਟੂ ਬਣਵਾਇਆ ਹੋਇਆ ਹੈ, ਉਸ ਟੈਟੂ ਆਰਟਸ ਦੀ ਸ਼ਾਪ ਦਾ ਨੇਮ ਪ੍ਰਿੰਸ ਇੰਕ ਟੈਟੂ ਸਟੂਡੀਓ ਹੈ। deep sardarni ਨੇ ਇਹ ਵੀ ਕਿਹਾ ਕਿ ਜੇਕਰ ਤੁਸੀਂ ਵੀ ਆਪਣੇ ਸਰੀਰ ਉੱਪਰ ਟੈਟੂ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਬਹੁਤ ਹੀ ਘੱਟ ਰੇਟ ਤੇ ਵੀਰ ਟੈਟੂ ਬਣਾਉਂਦੇ ਨੇ। ਦੋਸਤੋ, ਤੁਹਾਨੂੰ deep sardarni ਦਾ ਇਹ ਟੈਟੂ ਕਿਸ ਤਰ੍ਹਾਂ ਦਾ ਲੱਗਿਆ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ ਜੀ।
ਲੋਕੀ ਐਵੇਂ ਹੀ ਕਹਿ ਦਿੰਦੇ ਆ ਕਿ ਨਾਲ ਕੁਛ ਨਹੀਂ ਜਾਂਦਾ, ਨਾਲ ਕੁਛ ਨਹੀਂ ਜਾਂਦਾ। ਮੇਰੇ ਨਾਲ ਜਾਊਗਾ ਨਾ ਮੇਰੇ ਭਰਾ ਦਾ ਨਾਮ।